ਲਗਾਤਾਰ ਤੁਹਾਨੂੰ ਜਿਸ ਢੰਗ ਦੇ ਨਾਲ ਵਿਧਾਨ ਸਭਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਔਰ ਗੁਰਦੀਪ ਸਿੰਘ ਰੰਧਾਵਾ ਰੰਧਾਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਹਾਡੀ ਜੇਕਰ ਸੀਟ ਦੀ ਗੱਲ ਕਰੀਏ, ਹੋਟ ਸੀਟ ਸੀ, ਜਿੱਤ ਕੇ ਆਏ ਹੋ। ਪਰਿਵਾਰਵਾਦ ਦੀ ਗੱਲ ਹੁੰਦੀ ਸੀ ਕਿ ਪਰਿਵਾਰਵਾਦ ਕਿੱਦਾਂ, ਕੀ ਕਹਿਣਾ ਚਾਹੋਗੇ ਆਪਣੀ ਜਿੱਤ ਔਰ ਅੱਜ ਤੁਸੀਂ ਜਿਹੜੀ ਓਥ ਚੁੱਕੀ ਹੈ?
ਮੈਂ ਸਪੀਕ ਮੈਂ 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 ਅੱਜ ਜਿਹੜੀ ਮੈਂ ਓਥ ਚੁੱਕੀ ਹੈ, ਮੈਂ ਬੜਾ ਕਰਮਾਂ ਵਾਲਾ, ਭਾਗਾਂ ਵਾਲਾ ਕਿ ਜਿਹਨੂੰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਪੈਂਹਠ ਹਜ਼ਾਰ ਤੋਂ ਵੱਧ ਲੋਕ ਇਸ ਦਾ ਫਾਇਦਾ ਲੈ ਚੁੱਕੇ ਨੇ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਸਰਕਾਰ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਸਬਿਆਂ ਚੋਂ ਚੱਲਿਆ ਕਰੂਗੀ। ਅਸੀਂ ਉਸ ਵਾਅਦੇ ਤੇ ਵੀ ਪੂਰੇ ਉਤਰ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਦੇ ਨਾਂ ਤੇ ਅਫਸਰ ਪਹਿਲਾਂ ਹੀ ਜਾ ਰਹੇ ਨੇ, ਪਿੰਡਾਂ ਜਾ ਰਹੇ ਨੇ, ਡੀਸੀ ਜਾ ਰਹੇ ਨੇ, ਐਸਡੀਐਮ, ਤਹਿਸੀਲਦਾਰ, ਬਹੁਤ ਸਾਰੀ ਜਗ੍ਹਾ ਤੇ ਤਹਿਸੀਲ ਰਜਿਸਟਰੀਆਂ ਵੀ ਹੋ ਰਹੀਆਂ ਨੇ, ਆਧਾਰ ਕਾਰਡ ਦੇ ਕੰਮ ਹੋ ਰਹੇ ਨੇ, ਜੋ ਵੀ ਲੋਕਾਂ ਦੇ ਕੰਮ ਨੇ।
ਦੋ ਸਾਲ ਬਾਅਦ ਹੀ ਮੌਕਾ ਪ੍ਰਮਾਤਮਾ ਨੇ ਦਿੱਤਾ ਔਰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ। ਸ਼ੁੱਕਰਵਾਰ, ਧੰਨਵਾਦ ਸੱਚੇ ਪਾਤਸ਼ਾਹ ਦਾ।
ਲੇਕਿਨ ਓਵਰਆਲ ਹਲਕੇ ਦੀ ਜਿਹੜੀਆਂ ਤੁਸੀਂ ਗੱਲਾਂ ਕਰਦੇ ਸੀ ਕਿ ਕਮੀਆਂ ਪੇਸ਼ੀਆਂ ਜਿਹੜੀਆਂ ਨੇ ਉਹ ਦੂਰ ਕਰਨੀਆਂ ਹੈ, ਢਾਈ ਸਾਲ ਹੈਗੇ ਨੇ ਤੁਹਾਡੇ ਕੋਲ, ਭਰੋਸਾ ਜਤਾਇਆ, ਲੱਗਦਾ ਤੁਹਾਨੂੰ ਕਿ ਢਾਈ ਸਾਲ ਦੇ ਵਿੱਚ ਸਾਰੇ ਕੰਮ ਪੂਰੇ?
ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ ਦੂਰ। ਬਿਲਕੁਲ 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 ਜੀ, ਜਿਵੇਂ ਲੋਕਾਂ ਨੇ ਮੇਰੇ ਤੇ ਭਰੋਸਾ ਦਵਾਇਆ, ਮੈਂ ਉਹਨਾਂ ਦੇ ਭਰੋਸੇ ਨੂੰ ਕਦੇ ਟੁੱਟਣ ਨਹੀਂ ਦੇਣਾ।
ਕੀ ਫਸਟ ਪ੍ਰਾਇੋਰਟੀ ਕੀ ਲੈ ਕੇ ਚੱਲ ਰਹੇ ਹੋ?
ਮੈਂ ਆਉਣ ਵਾਲੇ ਸਮੇਂ 'ਚ ਦੱਸਾਂਗਾ ਤੁਹਾਨੂੰ, ਮੈਨੂੰ ਥੋੜਾ ਟਾਈਮ ਦਿਓ, ਮੈਂ ਜ਼ਰੂਰ ਦੱਸਾਂਗਾ, ਸ਼ੇਅਰ ਕਰਾਂਗਾ ਸਰ।
ਨਹੀਂ, ਲੇਕਿਨ ਓਵਰਆਲ ਪਰਿਵਾਰਵਾਦ ਇੱਕ ਵੱਡਾ ਮਸਲਾ ਸੀ ਤੁਹਾਡੇ ਹਲਕੇ ਦੇ ਵਿੱਚ, ਹੁਣ
ਖਤਮ ਹੋ ਗਿਆ ਪਰਿਵਾਰਵਾਦ, ਖਤਮ, ਹੰਕਾਰ ਵੀ ਖਤਮ। ਧੌਣ ਚੋਂ ਕਿੱਲਾ ਲੋਕਾਂ ਕੱਢਣਾ ਹੀ ਕੱਢ ਦਿੱਤਾ, ਨਿਕਲ ਗਿਆ ਜੀ।
ਲੱਗਦਾ ਨਿਕਲ ਗਿਆ?
ਹੁਣ ਕੀ ਰਹਿ ਗਿਆ ਕਿੱਲਾ? ਹੁਣ ਬਚਿਆ ਕੀ? ਹੁਣ ਤਾਂ ਮੈਨੂੰ ਲੱਗਦਾ ਸਰੀਆ ਨਿਕਲ ਗਿਆ, ਕਿੱਲਾ ਤਾਂ ਬੜੀ ਛੋਟੀ ਗੱਲ ਹੁੰਦੀ।
ਚਲੋ, ਵੱਡੀ ਗੱਲ ਆਖੀ ਹੈ ਇਹਨਾਂ ਨੇ ਔਰ ਜਿਸ ਢੰਗ ਦੇ ਨਾਲ ਸਹੁੰ ਚੱਕ ਲਿੱਤੀ ਹੈ ਇਹਨਾਂ ਨੇ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਹੁਣ ਇਹਨਾਂ ਨੇ ਆਪਣੇ ਹਲਕੇ ਦੇ ਵਿਕਾਸ ਦੀ ਰਣਨੀਤੀ ਜਿਹੜੀ ਆ ਉਹ ਤਿਆਰ ਕਰਨੀ ਹੈ ਔਰ ਉਸੇ ਰਣਨੀਤੀ ਦੇ ਤਹਿਤ ਆਉਣ ਵਾਲੇ ਦਿਨਾਂ 'ਚ ਆ ਕੰਮ ਕਰਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ। ਲਗਾਤਾਰ ਤੁਹਾਨੂੰ ਜਿਸ ਢੰਗ ਦੇ ਨਾਲ ਵਿਧਾਨ ਸਭਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਔਰ ਗੁਰਦੀਪ ਸਿੰਘ ਰੰਧਾਵਾ ਰੰਧਾਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਹਾਡੀ ਜੇਕਰ ਸੀਟ ਦੀ ਗੱਲ ਕਰੀਏ, ਹੋਟ ਸੀਟ ਸੀ, ਜਿੱਤ ਕੇ ਆਏ ਹੋ। ਪਰਿਵਾਰਵਾਦ ਦੀ ਗੱਲ ਹੁੰਦੀ ਸੀ ਕਿ ਪਰਿਵਾਰਵਾਦ ਕਿੱਦਾਂ, ਕੀ ਕਹਿਣਾ ਚਾਹੋਗੇ ਆਪਣੀ ਜਿੱਤ ਔਰ ਅੱਜ ਤੁਸੀਂ ਜਿਹੜੀ ਓਥ ਚੁੱਕੀ ਹੈ?
ਮੈਂ ਸਪੀਕ ਮੈਂ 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 ਅੱਜ ਜਿਹੜੀ ਮੈਂ ਓਥ ਚੁੱਕੀ ਹੈ, ਮੈਂ ਬੜਾ ਕਰਮਾਂ ਵਾਲਾ, ਭਾਗਾਂ ਵਾਲਾ ਕਿ ਜਿਹਨੂੰ ਦੋ ਸਾਲ ਬਾਅਦ ਹੀ ਮੌਕਾ ਪ੍ਰਮਾਤਮਾ ਨੇ ਦਿੱਤਾ ਔਰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜਾਈਆਂ। ਸ਼ੁੱਕਰਵਾਰ, ਧੰਨਵਾਦ ਸੱਚੇ ਪਾਤਸ਼ਾਹ ਦਾ।
ਲੇਕਿਨ ਓਵਰਆਲ ਹਲਕੇ ਦੀ ਜਿਹੜੀਆਂ ਤੁਸੀਂ ਗੱਲਾਂ ਕਰਦੇ ਸੀ ਕਿ ਕਮੀਆਂ ਪੇਸ਼ੀਆਂ ਜਿਹੜੀਆਂ ਨੇ ਉਹ ਦੂਰ ਕਰਨੀਆਂ ਹੈ, ਢਾਈ ਸਾਲ ਹੈਗੇ ਨੇ ਤੁਹਾਡੇ ਕੋਲ, ਭਰੋਸਾ ਜਤਾਇਆ, ਲੱਗਦਾ ਤੁਹਾਨੂੰ ਕਿ ਢਾਈ ਸਾਲ ਦੇ ਵਿੱਚ ਸਾਰੇ ਕੰਮ ਪੂਰੇ?
ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ ਦੂਰ। ਬਿਲਕੁਲ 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 ਜੀ, ਜਿਵੇਂ ਲੋਕਾਂ ਨੇ ਮੇਰੇ ਤੇ ਭਰੋਸਾ ਦਵਾਇਆ, ਮੈਂ ਉਹਨਾਂ ਦੇ ਭਰੋਸੇ ਨੂੰ ਕਦੇ ਟੁੱਟਣ ਨਹੀਂ ਦੇਣਾ।
ਕੀ ਫਸਟ ਪ੍ਰਾਇੋਰਟੀ ਕੀ ਲੈ ਕੇ ਚੱਲ ਰਹੇ ਹੋ?
ਮੈਂ ਆਉਣ ਵਾਲੇ ਸਮੇਂ 'ਚ ਦੱਸਾਂਗਾ ਤੁਹਾਨੂੰ, ਮੈਨੂੰ ਥੋੜਾ ਟਾਈਮ ਦਿਓ, ਮੈਂ ਜ਼ਰੂਰ ਦੱਸਾਂਗਾ, ਸ਼ੇਅਰ ਕਰਾਂਗਾ ਸਰ।
ਲੇਕਿਨ ਓਵਰਆਲ ਪਰਿਵਾਰਵਾਦ ਇੱਕ ਵੱਡਾ ਮਸਲਾ ਸੀ ਤੁਹਾਡੇ ਹਲਕੇ ਦੇ ਵਿੱਚ, ਹੁਣ
ਖਤਮ ਹੋ ਗਿਆ ਪਰਿਵਾਰਵਾਦ, ਖਤਮ, ਹੰਕਾਰ ਵੀ ਖਤਮ। ਧੌਣ ਚੋਂ ਕਿੱਲਾ ਲੋਕਾਂ ਕੱਢਣਾ ਹੀ ਕੱਢ ਦਿੱਤਾ, ਨਿਕਲ ਗਿਆ ਜੀ।
ਲੱਗਦਾ ਨਿਕਲ ਗਿਆ?
ਹੁਣ ਕੀ ਰਹਿ ਗਿਆ ਕਿੱਲਾ? ਹੁਣ ਬਚਿਆ ਕੀ? ਹੁਣ ਤਾਂ ਮੈਨੂੰ ਲੱਗਦਾ ਸਰੀਆ ਨਿਕਲ ਗਿਆ, ਕਿੱਲਾ ਤਾਂ ਬੜੀ ਛੋਟੀ ਗੱਲ ਹੁੰਦੀ।
ਚਲੋ, ਵੱਡੀ ਗੱਲ ਆਖੀ ਹੈ ਇਹਨਾਂ ਨੇ ਔਰ ਜਿਸ ਢੰਗ ਦੇ ਨਾਲ ਸਹੁੰ ਚੱਕ ਲਿੱਤੀ ਹੈ ਇਹਨਾਂ ਨੇ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਹੁਣ ਇਹਨਾਂ ਨੇ ਆਪਣੇ ਹਲਕੇ ਦੇ ਵਿਕਾਸ ਦੀ ਰਣਨੀਤੀ ਜਿਹੜੀ ਆ ਉਹ ਤਿਆਰ ਕਰਨੀ ਹੈ ਔਰ ਉਸੇ ਰਣਨੀਤੀ ਦੇ ਤਹਿਤ ਆਉਣ ਵਾਲੇ ਦਿਨਾਂ 'ਚ ਆ ਕੰਮ ਕਰਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।